ਆਹ ਦੇਖੋ ਬਾਈ, ਦੁੱਧ ਵਾਲਾ ਮੋਟਰਸਾਈਕਲ ਲਿਆਉਣ ਦਾ ਆਹ ਫਾਇਦਾ। ਡਰਮ ਪੂਰੇ ਸਬਜ਼ੀਆਂ ਨਾਲ ਹੀ ਭਰ ਲਈ ਜਾਣੇ ਆਪਾਂ, ਜਿੰਨਾ ਮਰਜ਼ੀ ਸਮਾਨ ਪਾਈ ਜਾਓ ਵਿੱਚ। 5 ਕਿਲੋ ਪਿਆਜ਼ ਪੈ ਗਏ, 5 ਕਿਲੋ ਆਲੂ ਪੈ ਗਏ, ਖੀਰੇ ਪੈ ਗਏ, ਮਿਰਚਾਂ, ਘੀਆ। ਡਰਮ ਬਾਈ ਹੋ ਗਏ ਦੋਹੇ ਫੁੱਲ, ਸਮਾਨ ਆਪਣਾ ਵੱਧ ਗਿਆ। ਹੈਂ, ਆਹ ਵੀ ਡਰਮ ਫੁੱਲ ਆ, ਇਹਦੇ 'ਚ ਵੀ ਨਹੀਂ ਜਗ੍ਹਾ ਹੈਗੀ ਹੁਣ। ਆਹ ਸਾਗ ਵਾਲਾ ਵੀ ਫੁੱਲ ਆ, ਇਹ ਹੁਣ ਇੱਧਰ ਪਾਉਣਾ ਪੈਣਾ। ਜਗ੍ਹਾ ਬਹੁਤ ਆ, ਜਗ੍ਹਾ ਤਾਂ ਇੰਨਾ ਗੱਡੀ ਮਾ ਨਹੀਂ ਸਮਾਨ ਜਾਂਦਾ ਜਿੰਨਾ ਦੁੱਧ ਵਾਲੇ ਮੋਟਰਸਾਈਕਲ 'ਤੇ ਚੱਲ ਜਾਂਦਾ। ਲਓ ਜੀ, ਸਮਾਨ ਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਪਹੁੰਚ ਗਏ ਰੋਪੜ ਮੰਡੀ 'ਚ, ਸਬਜ਼ੀ ਮੰਡੀ 'ਚ। ਦੁੱਧ ਤੋਂ ਹੋਇਆ ਦਾ ਹੁਣੇ ਫ੍ਰੀ, ਤੇ ਘਰ ਤੇ ਆਰਡਰ ਆਇਆ ਵਾ ਭਾਈ ਸਾਗ ਦਾ, ਕਹਿੰਦੇ ਸਾਗ ਖਾਣਾ। ਤੇ ਮੈਂ ਕਿਹਾ ਯਾਰ ਦੁਬਾਰਾ ਆਉਣ 'ਚ ਘੋਲ ਜੀ ਹੋ ਜਾਂਦੀ ਆ, ਹੁਣ ਇੱਕ ਵਾਰ ਆਏ ਵੇ ਆ, ਮੈਂ ਕਿਹਾ ਚੱਲ ਹੁਣੇ ਲੈ ਚੱਲਦੇ ਆ ਹਨਾ। ਤੇ ਪਹੁੰਚ ਗਏ ਹੁਣ ਸਬਜ਼ੀ ਮੰਡੀ ਰੋਪੜ ਬਾਜ਼ਾਰ 'ਚ। ਆ ਜਾਓ ਹੁਣ ਦੇਖਦੇ ਆ ਭਾਈ ਸਾਗ ਦਾ ਕਿਆ ਰੇਟ ਹੈ। ਪਾਲਕ ਪੂਲਕ ਖਾਸਾ ਕੁਛ ਲਿਖਾਇਆ ਹੋਇਆ ਘਰਦਿਆਂ ਨੇ। ਤੇ ਚੱਲਦੇ ਆ ਹੁਣ ਅੱਗੇ, ਦੇਖਦੇ ਆ ਕਿਆ ਰੇਟ ਮਿਲਦਾ ਸਾਗ। ਵੈਸੇ ਮੈਨੂੰ ਲੱਗਦਾ ਹਜੇ ਮਹਿੰਗਾ ਹੀ ਹੋਣਾ। ਤੇ ਆ ਜਾਓ ਫਿਰ ਚੱਲਦੇ। ਲਓ ਜੀ, ਆ ਪਿਆ ਸਾਗ।
हाँ, 2 महीना बाद आओ, 4,500।
ਇਹ ਮਿੱਤਰ ਆਪਣਾ ਹੀ ਲਾਇਆ ਵਾ ਕਿ ਜਿਵੇਂ?
अपना ही है।
ਅੱਛਾ, ਆਪਣਾ ਲਾਇਆ ਵਾ, ਹੈਂ। ਠੀਕ ਹੈ। ਕਿਆ ਰੇਟ ਹੈ?
ਗੁੱਛੀ 40 ਰੁਪਏ ਦੀ।
40 ਰੁਪਏ ਦੀ ਗੁੱਛੀ। ਵਧੀਆ, ਉੱਦਾਂ ਤਾਜ਼ਾ ਹੀ ਆ।
ਹਾਂਜੀ,
ਚਲ ਕਰ ਦੇ ਯਾਰ, ਤਿੰਨ ਕੁ ਗੁੱਛੀਆਂ ਪਾ ਦੇ, ਹੈਂ। ਤੇ
ना, सभी को बिल आओ यार, हमारी मैडम को आओ 6,500 को।
ਉਹ ਨਿੱਸਰਨ ਲੱਗ ਗਿਆ ਤਾਂ ਕਾਫੀ ਦੇਰ ਦਾ ਲਾਇਆ ਵਾ ਹੋਣਾ ਹੈ।
ਨਹੀਂ, ਇਹ ਜ਼ਿਮੀਂਦਾਰਾਂ ਤੋਂ ਲਿਆ ਵਾ ਹੈ ਹੁਣ।
ਅੱਛਾ, ਖਰੀਦਿਆ ਵਾ, ਮੈਂ ਉਹੀ ਪੁੱਛਦਾ ਵੀ ਕਿਸੇ ਦੇ ਖਰੀਦਿਆ ਵਾ ਕਿ?
ਕਿਸੇ ਦਾ ਖਰੀਦਿਆ ਵਾ।
ਠੀਕ ਆ, ਠੀਕ ਆ। ਤੇ ਲਓ ਜੀ, ਤਿੰਨ ਗੁੱਛੀਆਂ ਹੋ ਗਈਆਂ। ਪਾਲਕ ਪੂਲਕ ਨਹੀਂ ਹੈ?
ਪਾਲਕ ਨਹੀਂ ਹੈ, ਪਾਲਕ ਨਹੀਂ।
ਅੱਗੇ
ਹੈ। ਪੀਲੀ ਵਾਲੇ ਕੋਲ।
ਚੱਲ। ਲਓ ਜੀ, ਸਾਗ ਆਪਾਂ ਨੇ ਲੈ ਲਿਆ, ਹੁਣ ਲਈਏ ਪਾਲਕ। ਇੱਧਰ ਪਾਲਕ ਕਿੱਦਾਂ? ਗੁੱਛੀਆਂ ਤਾਂ ਯਾਰ ਛੋਟੀਆਂ ਛੋਟੀਆਂ ਹੀ ਕਰੀਆਂ ਵੀਆਂ ਨੇ। ਕਿੱਦਾਂ ਗੁੱਛੀ?
50 ਰੁਪਏ ਦੀ।
ਆਹਾ, ਛੋਟੀ ਜੀ। ਐ ਨਾ ਨਾ ਕਰ ਯਾਰ, ਇੰਨਾ ਮਹਿੰਗਾ। ਐਟਮਾਂ ਤਾਂ ਵੈਸੇ ਮੁੰਡੇ ਨੇ ਕਈ ਰੱਖੀਆਂ ਹੋਈਆਂ, ਹੈ ਵੀ ਵਧੀਆ। ਪਪੀਤੇ ਦੀ ਵੀ ਸਬਜ਼ੀ ਬਣ ਜਾਂਦੀ?
ਸਬਜ਼ੀ ਬਣ ਜਾਂਦੀ, ਸੈਲਡ ਚ।
ਅੱਛਾ, ਠੀਕ ਆ। ਪਾਲਕ ਲਾ ਮਾੜੀ ਜਾਇਜ਼ ਜਾਇਜ਼ ਯਾਰ। ਐ ਨਾ ਨਾ ਕਰ, ਹੁਣ ਤੂੰ ਵੀਡੀਓ ਦੇਖ ਕੇ ਹੁਣ ਤੂੰ। ਹਾਂ।
ਕਿੰਨੀਆਂ ਪਾਣੀ?
ਦੋ ਗੁੱਛੀਆਂ ਦੇ ਦੇ।
60 ਰੁਪਏ ਕਿਲੋ।
ਲੈ ਬਾਈ। ਹਾਂ, ਕਰ ਦੇ ਯਾਰ, ਦੋ ਗੁੱਛੀਆਂ ਕਰ ਦੇ। 40 ਨੂੰ ਲਾ ਲੈ ਹੁਣ।
90 ਦੇ ਦਿਓ।
ਨਹੀਂ, ਨਹੀਂ।
ਨਹੀਂ ਭਾਜੀ ਯਾਰ, ਮਹਿੰਗੀ ਹੈ ਜੀ।
80 ਰੁਪਈਏ ਦੇਣੇ ਤੈਨੂੰ।
5-10 ਰੁਪਏ ਵੱਧ, ਜ਼ਿਆਦਾ ਨਹੀਂ ਵੱਧ, 90 ਦੇ ਦਿਓ।
ਉਹ ਅਸੀਂ ਵੀ ਜ਼ਿਮੀਂਦਾਰਾ ਹੀ ਕਰਦੇ ਆਂ।
ਯਾਰ, ਆਪਣਾ ਨਹੀਂ ਹੈ, ਮੰਡੀਓਂ ਲੈ ਕੇ ਆ ਰਹੇ ਆ, ਇੱਧਰ ਦੀ ਵੀ ਨਹੀਂ ਹੈ, ਦੂਰ ਦੀ ਉਹ।
ਦੂਰ ਦੀ ਕਿੱਥੇ ਦੀ ਆ ਇਹ? ਨਾਮ ਤਾਂ ਲਿਖਿਆ ਵਾ ਨਹੀਂ ਕਿਤੇ ਵੀ ਕਿੱਥੇ ਦੀ ਆ।
ਪਤਾ ਨਹੀਂ ਲਿਖਿਆ, ਕਿਹੜੀ ਮੰਡੀ ਇੱਧਰ ਦੀ ਖੁੱਲੀ ਰੋਪੜ ਦੀ।
ਹਾਂ।
ਖੈੜ ਤੋਂ ਲੈ ਕੇ ਆਏ ਵੇ ਆ, ਦੱਸੋ।
ਉਹਦੇ 'ਤੇ ਕਿਹੜਾ ਲਿਖਿਆ ਵਾ ਵੀ ਖੈੜ ਤੇ ਆਈ ਆ? ਹੈਂ?
ਉਰੇ ਦੀ ਹੁੰਦੀ ਹੈ, ਮੰਡੀ ਖੁੱਲੀ ਹੁੰਦੀ, ਫਿਰ ਤਾਂ ਉਰੇ ਦੀ ਹੁੰਦੀ।
ਯਾਰ ਰੱਖ ਲੈ 2 ਮਿੰਟ, ਮੈਂ ਆ ਕੇ ਦਿੰਦਾ ਪੈਸੇ, ਹੈਂ। ਨਾ, ਨਾ, ਬਸ। ਹੋਰ ਤਾਂ ਤਕਰੀਬਨ ਉਹ ਨਹੀਂ ਹੈ ਬਾਥੂ ਬੂਥੂ ਆ, ਬਾਥੂ। ਸੋਏ ਯਾਰ ਬਾਥੂ ਹੈ। ਗੁੱਛੀਆਂ ਮਿਣ ਮਿਣ ਕੇ ਹੀ ਬਣਾਈਆਂ ਵੀਆਂ ਪਤੰਦਰਾਂ ਨੇ ਛੋਟੇ ਛੋਟੀਆਂ। ਕਿੱਦਾਂ ਬਾਥੂ ਵਾਲੀ? 30 ਰੁਪਏ ਦੀ। ਸਾਗ ਮੈਨੂੰ ਲੱਗਦਾ ਅੱਜ ਪੈਣਾ 500-600 ਚ ਸਾਨੂੰ। ਆਹਾ।
ਇਹ ਵੀ 30 ਦੀ।
ਸੋਇਆਂ ਹੈਂ?
ਪਾ ਲਓ, 50 ਦੇ ਦਿਓ। ਦੋਨੇ ਪਾ ਲਓ 50। ਲੈ ਜੇ ਵੀ ਡਾਲ ਦਿਓ।
ਐਂ ਕਰ ਤੂੰ, ਬਾਥੂ ਦੀ ਐਂ ਦੋ ਦੇ ਦੇ ਯਾਰ। ਇੱਕ ਹੋਰ ਦੇ ਦੇ ਬਾਥੂ ਇਹ।
ਭਾਜੀ, ਇਹੀ ਰਹਿ ਗਈ ਲਾਸਟ।
ਹੈਂ? ਲਾਸਟ ਹੀ ਰਹਿ ਗਈ?
ਹਾਂ, ਤੁਹਾਡੇ ਨਸੀਬ ਚ ਰਹਿ ਗਈ।
ਲੈ।
ਬਾਕੀ ਸੋਏ ਸੋਏ ਰਹਿ ਗਏ। ਇੱਕ ਦੀ
ਸੋਏ ਯਾਰ।
ਸੋਏ ਬਹੁਤ ਵਧੀਆ ਬਣਦੇ ਜੀ। ਖਾ ਕੇ ਤਾਂ ਦੇਖਿਓ, ਖੁਸ਼ਬੂ ਆਊਗੀ ਪੂਰੀ।
ਚੱਲ ਦੇ ਦੇ ਫਿਰ ਇੱਕ। ਚੱਲ, ਇਹ ਵੀ ਇੱਥੇ ਹੀ ਰੱਖ ਦੇ, ਮੈਂ ਆਣ ਕੇ ਹੀ ਦਿੰਦਾ ਪੈਸੇ, ਹੈਂ?
ਕੋਈ ਨੀ।
ਲਓ ਜੀ, ਹੁਣ ਆਪਣਾ ਬਾਥੂ ਵੀ ਹੋ ਗਿਆ, ਸਾਗ ਵੀ ਹੋ ਗਿਆ ਤੇ ਪਾਲਕ ਵੀ ਹੋ ਗਈ। ਹੋਰ ਰਹਿ ਗਿਆ ਆਪਣਾ, ਦੇਖਦੇ ਆ ਹੁਣ ਅੱਗੇ ਜਾ ਕੇ ਹੋਰ ਕਿਆ ਲਈਏ। ਸਬਜ਼ੀ ਬਾਈ ਬਰਸਾਤ ਐਤਕੀ, ਬਰਸਾਤ ਕਰਕੇ ਸਬਜ਼ੀ ਸਾਰੀ ਓ ਮਹਿੰਗੀ ਹੋਈ ਵੀ ਆ। ਮਿੱਤਰ, ਆਦਾ ਕਿੱਦਾਂ?
ਪਾਈਆ 20।
ਪਾਈਆ 20 ਦਾ ਹੈ। ਕਰ ਦੇ ਯਾਰ, ਅੱਧਾ ਕਿਲੋ ਕਰ ਦੇ, ਅੱਧਾ ਕਿਲੋ 30 ਦਾ। ਪੂਰਾ ਤਾਂ ਕਰ ਦੇ ਹੁਣ ਪਤੰਦਰਾ। ਲਓ ਜੀ ਟਮਾਟਰ। ਪ੍ਰਧਾਨ ਜੀ, ਟਮਾਟਰ ਕਿੱਦਾਂ? 40 ਰੁਪਏ ਕਿਲੋ। ਕਰ ਦੀਂ ਯਾਰ ਕਿਲੋ ਕੁ। ਫੜਾਈਂ ਮੇਰਾ ਬਾਈ ਟੋਕਰੀ। ਟਮਾਟਰ, ਦੇਸੀ ਟਮਾਟਰ ਆ, ਹੁਣ ਸਸਤਾ ਹੋਇਆ, ਪਹਿਲਾਂ ਬਹੁਤ ਮਹਿੰਗਾ ਹੋ ਲਿਆ ਇੱਕ ਵਾਰ ਤਾਂ। ਇੱਕ ਵਾਰ ਤਾਂ ਮੈਂ ਕਹਿੰਦਾ 100 ਨੂੰ ਹੱਥ ਲਾਇਆ ਐਤਕੀ, ਹਨਾ? ਮਸੀਂ ਥੱਲੇ ਨੂੰ ਆਇਆ।
ਕਿੱਦਾਂ ਲਾਏ ਬਤਾਊਂ ਬਾਈ?
60 ਰੁਪਏ ਕਿਲੋ।
ਕਰੀਂ ਯਾਰ ਕਿਲੋ। ਟਮਾਟਰ ਹੋ ਗਿਆ ਆਪਣਾ, ਹੋਰ ਗੋਭੀ?
वो भी 70 रुपये किलो।
ਗੋਭੀ 70 ਰੁਪਈਏ ਹੈ। ਇਹ ਘੀਆ?
ये 40 रुपये किलो।
ਘੀਆ ਕਰਦੇ ਯਾਰ 1.5 ਕੁ ਕਿਲੋ। ਘੀਆ ਸਾਫ ਆ ਉਦਾਂ ਬਾਈ ਦੀ ਜਮਾਂ ਹੀ। ਲੈ। ਹੈਂ? 50 ਦੀ ਕਰਦੇ। ਕਿਲੋ ਨੂੰ, ਚੱਲ ਕਿਲੋ ਬਥੇਰੀ ਆ। ਤੇ ਖੀਰੇ?
खीरे 60 रुपये किलो।
ਖੀਰੇ 60 ਰੁਪਈਏ ਹੈ। ਖੀਰੇ ਵੀ ਪਾਏ ਲੈਂਦੇ ਕਿਲੋ ਕੁ। ਸਬਜ਼ੀ ਭਾਈ ਸਾਰੀ ਓ ਮਹਿੰਗੀ ਹੋਈ ਵੀ ਤੀ, ਹੁਣ ਮਾੜੀ ਰਾਹਤ ਮਿਲੀ ਮੀਂਹਾਂ ਤੇ ਬਾਅਦ। ਮੈਂ ਕਹਿੰਦਾ ਐਤਕੀ ਬਰਸਾਤ ਮਾ ਤਾਂ ਸਬਜ਼ੀ ਨੇ ਰਿਕਾਰਡ ਤੋੜ ਰੱਖੇ ਹਨਾ। ਹੁਣ ਮਾੜੀ ਡਾਊਨ ਆਈ ਆ। 10-15 ਦਿਨ ਮਾ ਤਾਂ ਫਿਰ ਗੋਭੀ ਤਾਂ 10-15 ਰੁਪਈਏ ਨੂੰ ਹੀ ਰਹਿ ਜਾਣੀ। ਕੱਲ?
कल आज गोभी 40 रुपये मंडी हुई है।
ਅੱਛਾ।
30 रुपये किलो, 2 किलो बता दी, 40 रुपये किलो, ऐसे करके कोई
ਆ ਗਈ ਤੀ ਡਾਊਨ ਹੈ। ਚੱਲ ਹੋਰ ਮਿਰਚ ਪਾ ਦੀਂ ਯਾਰ, ਅੱਧਾ ਕੁ ਕਿਲੋ। ਅੱਧਾ ਕਿਲੋ ਮਿਰਚ ਪਾ ਦੀਂ। ਲਓ ਜੀ, ਹਰੀ ਮਿਰਚ ਵੀ ਹੋ ਗਈ, ਆਦਾ ਵੀ ਹੋ ਗਿਆ ਆਪਣਾ, ਘੀਆ ਵੀ ਹੋ ਗਈ। ਹੋਰ ਕਿਆ ਕਿਹਾ ਹੋਇਆ ਤਾਂ? ਹੋਰ ਹੁਣ ਦੇਖਦੇ ਆਂ ਪਰਚੀ ਪਰ ਕਿਆ ਲਿਖਿਆ ਹੋਇਆ ਹੈ। ਨਹੀਂ, ਮਟਰ ਤਾਂ, ਮਟਰ ਕਿੱਦਾਂ ਹੁਣ?
दाना छील के देखो, बरसात करके ऐसी होगी, दाना बहुत बढ़िया है।
ਤੇ ਬਰਸਾਤ ਕਰਕੇ ਹੋ ਗਏ ਖਰਾਬ ਜੇ?
दाना बहुत बढ़िया।
ਦਾਣਾ ਠੀਕ ਆ, ਹੈਂ। ਚੱਲ ਦੇਖਦੇ ਆਂ। ਹਾਂ ਹਾਂ ਯਾਰ, ਦਾਣਾ ਠੀਕ ਆ ਵਿੱਚ, ਹਨਾ?
ਕਿਵੇਂ ਲਾਏ ਮਟਰ?
ਦਾਣਾ ਤਾਂ ਪਿਆ ਬਾਈ ਇੱਕ ਨੰਬਰ ਉੱਪਰ। ਬਾਈ ਕਹਿੰਦਾ ਬਰਸਾਤ ਕਰਕੇ ਹੋ ਗਏ, ਕਹਿੰਦਾ ਇਹ ਮਤਲਬ ਕਿ।
ਗੋਭੀ ਕਿੰਨਾ? ਅੱਧਾ ਕਿਲੋ।
ਲਓ। ਕਿੱਦਾਂ ਮਟਰ ਕਿੱਦਾਂ ਹੈ?
मटर 100 रुपये किलो जी सिर्फ।
100 ਰੁਪਏ ਕਿਲੋ ਮਟਰ। ਵਿੱਚ ਤੇ ਤਾਂ ਠੀਕ ਆ ਵੈਸੇ। ਚੱਲ ਮਟਰ ਤਾਂ ਲਿਖੇ ਨਹੀਂ ਘਰਦਿਆਂ ਨੇ। ਲਓ ਜੀ, ਆਈਟਮਾਂ ਰੱਖਤੀਆਂ ਆਪਾਂ ਖਰੀਦ ਕੇ ਉਰੀ ਬਾਈ ਕੋਲ। ਅੱਗੇ ਦੇਖ ਲਈਏ ਹੁਣ ਕਿਆ ਸਮਾਨ ਚਾਹੀਦਾ। ਆਲੂ ਚਾਹੀਦੇ, ਆਲੂ। ਪ੍ਰਧਾਨ ਜੀ, ਆਲੂ ਕਿੱਦਾਂ? 100 ਦਾ ਚਾਰ ਹੈ। ਆਲੂ ਐਤਕੀ ਜਿਹੜੇ ਆਪਾਂ ਰੱਖੇ ਤੇ ਭਾਈ ਘਰ ਦੇ, ਉਹ ਮੁੱਕ ਲਏ। ਹੁਣ ਤਾਂ ਮੁੱਲੇ ਲਿਜਾਣੇ ਪੈਣੇ ਆ। ਲਓ ਜੀ, ਆਲੂ ਵੀ ਆਪਾਂ ਲੈ ਲਏ। ਹੁਣ ਆਪਣਾ ਰਹਿ ਗਿਆ ਇੱਕ ਬੰਦ ਗੋਭੀ ਤੇ ਇੱਕ ਰਹਿ ਗਏ ਪਿਆਜ਼। ਕਿੱਦਾਂ? ਪਿਆਜ਼ ਤਾਂ ਹੈਗੇ ਤੇਰੇ ਕੋਲੇ ਯਾਰ।
ਕਰਦੇ ਪਹਿਲਾਂ ਆਲੂ ਕਰਦੇ। ਲਓ ਜੀ, ਆਲੂ ਹੋ ਗਏ। ਹੁਣ ਆਪਣੇ ਪਿਆਜ਼ ਤੇ ਬੰਦ ਗੋਭੀ ਰਹਿ ਗਈ। ਮੰਡੀ ਅੱਜ ਅੱਧੇ ਬੰਦੇ ਹੈ ਨਹੀਂ, ਕਿਆ ਚੱਕਰ ਆ?
ਸੰਡੇ ਹੈ ਨਾ।
ਐਤਵਾਰ ਕਰਕੇ ਹੈ, ਨਹੀਂ ਤਾਂ ਮੰਡੀ ਮਾ ਰੌਣਕ ਹੀ ਬਹੁਤ ਹੁੰਦੀ ਆ, ਗਾਹ ਪਿਆ ਪਿਆ ਹੁੰਦਾ। ਸਾਨੂੰ ਬੋਲਣ ਦੀ ਤਾਂ ਲੋੜ ਹੀ ਨਹੀਂ ਪੈਂਦੀ ਵੀਡੀਓ 'ਚ, ਆਪੇ ਬੋਲੀ ਜਾਂਦੇ ਆ। ਲਓ ਜੀ, ਹੁਣ ਆਪਣਾ ਦੋ ਕੁ ਆਈਟਮਾਂ ਰਹਿ ਗਈਆਂ। ਪ੍ਰਧਾਨ ਜੀ, ਬੰਦ ਗੋਭੀ ਕਿੱਦਾਂ?
बंद गोभी सर 50 रुपये किलो लग जाएगा कट से कट।
ਵੈਸੇ ਕਿੰਨੇ ਰੁਪਈਏ ਨੂੰ ਆ? 50 ਨੂੰ ਲਾਉਂਦਾ ਜਿਹੜੀ। ਹੈਂ?
हाँ जी।
ਉਹ ਵੈਸੇ ਕਿੰਨੇ ਦੀ ਵੇਚਦੇ ਆ?
50-60 यही बेच रहे, परचून तो एक आध फुट वाला लगता है, ऐसे थोक वाले 50।
ਟਮਾਟਰ?
टमाटर 30 रुपये किलो।
ਕਰਦੇ ਯਾਰ, ਕਿੱਲੋ ਕੁ ਕਰਦੇ ਆ ਵੀ, ਪਰ ਚੱਜ ਦੇ ਪਾਈਂ ਪੀਸ ਵਧੀਆ ਜਿਹੇ ਐਨ।
ਸਰ, ਸਾਰੇ ਨਿੱਗਰ ਹੈ, ਵਧੀਆ। ਆ ਜਾਓ ਆਂਟੀ ਜੀ।
ਉਹ ਪਾ ਦੇ ਇੱਕ ਤਾਂ। ਕਿੰਨਾ ਹੋ ਗਿਆ? ਡੇਢ ਕਰਦੇ, ਨਹੀਂ, 1.5 ਕਿਲੋ ਕਰਦੇ। ਲੈ, ਆ ਪਾ ਦੇ।
100 ग्राम कम है, 70 का हो गया।
ਚਲ। ਕੱਦੂ?
कद्दू 30 रुपये किलो।
30 ਰੁਪਏ ਕਿਲੋ ਹੈ। ਵਿੱਚ ਹੀ ਭਰਾਵਾ ਤੇਰੇ ਟਮਾਟਰ ਥੱਲੇ ਗਿਰੀ ਜਾਂਦੇ ਆ ਯਾਰ।
टमाटर ਚੱਕੀਂ यार, ले लो टमाटर ਚੱਕੀਂ।
ਤਾਂ ਖਾਸੇ ਗਿਰੇ ਪਏ ਆ, ਛੇ ਸੱਤ ਪਏ ਹੋਣੇ, ਸੱਤ ਅੱਠ।
वो ग्राहक आया, बच्चा आया था, पता नहीं हाथ मारा हो।
ਅੱਛਾ, ਅੱਛਾ। ਲਓ ਵੀ ਅੱਜ ਅੱਧੀਆਂ ਦੁਕਾਨਾਂ ਲੱਗੀਆਂ ਨਹੀਂ ਐਤਵਾਰ ਕਰਕੇ, ਨਹੀਂ ਤਾਂ ਬਹੁਤ ਰਸ਼ ਹੁੰਦਾ ਮੰਡੀ 'ਚ ਤਾਂ। ਆ ਸਾਰੇ ਇੱਥੇ ਵਾਲੇ ਤਾਂ ਸਗੋਂ ਜ਼ਿਆਦਾ ਖੌਰੂ ਪਾਉਂਦੇ ਹੁੰਦੇ ਆ, ਦੋ ਤਿੰਨ ਬਹਿੰਦੇ ਜਿਹੜੇ। ਇੱਧਰ ਲੱਗੇ ਵੀ ਜੀ ਫਰੂਟ। ਫਰੂਟ ਲੈ ਜਾਂਦੇ ਕਿੱਲੋ ਖੰਡ ਕੋਈ ਘਰ ਨੂੰ। Dragon fruit. Apple ਹਰੇ ਵੀ ਆਉਣ ਲੱਗ ਗਏ। ਪ੍ਰਧਾਨ, ਸੇਬ ਕਿੱਦਾਂ ਏ? ਸੇਬ?
ਸੇਬ ਵੀ 140 ਰੁਪਏ ਹੈ, 180, 120, 200।
ਬੱਲੇ ਤੇਰੇ, ਇਹ ਨਹੀਂ ਪਤੰਦਰ ਘਟਦਾ ਸੇਬ। 140 ਤੇ ਸ਼ੁਰੂ ਆ। ਅਨਾਰ, ਅਨਾਰ?
180। ਹੈਲੋ।
ਆਹ ਵਾਲਾ 140 ਆ?
140।
140 ਰੁਪਏ ਕਿਲੋ ਸੇਬ ਭਾਈ। ਸੇਬਾਂ ਨੇ ਬੜਾ ਕੰਮ ਖਿੱਚਿਆ ਵਾ। ਵਧੀਆ ਵਧੀਆ ਜੇ ਪਾਈਂ ਪੀਸ।
ये एकदम बढ़िया।
ਦਾਗਲ ਜੇ ਨਾ ਹੋਵੇ।
ठीक है।
ਬਾਈ, ਅੱਜ ਦੇ ਟਾਈਮ 'ਚ ਬੰਦਾ ਕਿਆ ਖਾ ਲੂਗਾ? 140 ਰੁਪਏ ਹੋ ਗਿਆ ਸੇਬ।
ठीक, ठीक।
ਜਿਹੜਾ ਥੋੜ੍ਹਾ ਜਿਹਾ ਰੰਗ ਜਿਹਦਾ ਵਧੀਆ ਏ, ਉਹ 180, 200 ਤੱਕ ਗਿਆ ਹੋਇਆ ਸੇਬ, ਦੇਖ ਲਓ। ਪਪੀਤਾ?
पपीता 80 रुपये।
80 ਰੁਪਏ ਕਿਲੋ, ਹੈਂ?
मीठा वाला पपीता होगा, ਜਿਹੜਾ ਮਰਜ਼ੀ।
ਰਾਜਾ ਬਾਬੂ। ਮੋਹਰਾਂ ਲਾਈਆਂ ਹੋਈਆਂ ਆਪਾਂ। ਹੁਣ ਲਓ ਬਾਈ, ਹੁਣ ਆਪਣੀ ਸਬਜ਼ੀ ਤਾਂ ਤਕਰੀਬਨ ਹੋ ਗਈ ਸਾਰੀ ਪੂਰੀ, ਤੇ ਹੁਣ ਇੱਕ ਜਗ੍ਹਾ ਹੀ ਰੱਖੀ ਹੋਈ ਤੀ, ਹੁਣ ਚੱਕੀਏ ਬਾਈ ਕੋਲ ਤੇ। ਦੋ ਗੇੜੇ ਲਾਉਣੇ ਪੈਣੇ ਆ ਮੈਨੂੰ ਲੱਗਦਾ। ਲਾ ਪ੍ਰਧਾਨ ਜੀ, ਲੈ ਚੱਲਿਆ ਮੈਂ ਆਹ, ਦੁਬਾਰਾ ਆ ਕੇ ਲੈ ਜਾਂਦਾ ਕੁਛ। ਚੱਲੀਏ ਫੇਰ ਹੁਣ ਡਰੰਮਾਂ 'ਚ ਸੱਟੀਏ ਇਹਨੂੰ ਲਿਜਾ ਕੇ ਦੁੱਧ ਵਾਲਿਆਂ 'ਚ। ਆਹ ਦੇਖੋ ਬਾਈ, ਦੁੱਧ ਵਾਲਾ ਮੋਟਰਸਾਈਕਲ ਲਿਆਉਣ ਦਾ ਆਹ ਫਾਇਦਾ, ਡਰੰਮ ਪੂਰੇ ਸਬਜ਼ੀਆਂ ਨਾਲੇ ਭਰ ਲੈ ਜਾਣੇ ਆਪਾਂ, ਜਿੰਨਾ ਮਰਜ਼ੀ ਸਮਾਨ ਪਾਈ ਜਾਓ ਵਿੱਚ। 5 ਕਿਲੋ ਪਿਆਜ਼ ਪੈ ਗਏ, 5 ਕਿਲੋ ਆਲੂ ਪੈ ਗਏ, ਖੀਰੇ ਪੈ ਗਏ, ਮਿਰਚਾਂ, ਘੀਆ। ਜਿੰਨਾ ਮਰਜ਼ੀ ਬੰਦਾ ਗੱਡੀ ਜਿੰਨਾ ਸਮਾਨ ਲੈ ਜਾਂਦਾ ਡਰੰਮਾਂ 'ਚ। ਫਾਇਦਾ ਆਹ ਹੈ ਮੋਟਰਸਾਈਕਲ ਲਿਆਉਣ ਦਾ ਦੁੱਧ ਵਾਲੇ ਦਾ। ਲਓ ਜੀ, ਹਜੇ ਆਪਾਂ ਸਾਗ ਪਾਉਣਾ, ਦੇਖ ਲਓ। ਸਾਗ ਫੜਾਈਂ ਮਿੱਤਰ। ਲਓ ਜੀ, ਆਹ ਆ ਗਿਆ ਆਪਣਾ ਸਾਗ। ਹਾਂ, ਕਿਹੜਾ ਝੋਲੇ ਚੱਕੀ ਜਾਵੇ। ਚੱਲ ਭਾਈ ਵਿੱਚ ਓਏ, ਇਹ ਥੋੜ੍ਹੀ ਜਿਹੀ ਪਿਆਰ ਕਰ ਰੱਖਣੇ ਵਾਲੀ ਆਈਟਮ ਆ। ਬਸ ਇਹ ਆ। ਲਓ ਭਾਈ, ਇੱਕ ਆਈਟਮ ਰਹਿ ਗਈ ਆਪਣੀ, ਬਾਥੂ ਅਰ ਸੋਏ। ਹਾਂ, ਬਾਥੂ ਅਰ ਸੋਏ ਇਹਨੂੰ ਫੜਾਏ ਤੇ ਮੁੰਡੇ ਨੂੰ। ਡਰੰਮ ਬਾਈ ਹੋ ਗਏ ਦੋਹੇ ਫੁੱਲ, ਸਮਾਨ ਆਪਣਾ ਵਧ ਗਿਆ। ਹੈਂ, ਆਹ ਵੀ ਡਰੰਮ ਫੁੱਲ ਆ, ਇਹਦੇ 'ਚ ਵੀ ਨਹੀਂ ਜਗ੍ਹਾ ਹੈਗੀ ਹੁਣ। ਆਹ ਸਾਗ ਵਾਲਾ ਵੀ ਫੁੱਲ ਆ, ਇਹ ਹੁਣ ਇੱਧਰ ਪਾਉਣਾ ਪੈਣਾ। ਜਗ੍ਹਾ ਬਹੁਤ ਆ, ਜਗ੍ਹਾ ਤਾਂ ਇੰਨਾ ਗੱਡੀ ਮਾ ਨਹੀਂ ਸਮਾਨ ਜਾਂਦਾ ਜਿੰਨਾ ਦੁੱਧ ਵਾਲੇ ਮੋਟਰਸਾਈਕਲ 'ਤੇ ਚੱਲ ਜਾਂਦਾ। ਲਓ ਜੀ, ਸਮਾਨ ਹੋ ਗਿਆ ਸਾਰਾ ਓਕੇ। ਉਹ ਖਿੱਚੀਏ ਗੱਡੀ ਘਰ ਨੂੰ, ਮਿਲਦੇ ਆ ਫਿਰ ਤੁਹਾਨੂੰ ਘਰਾਂ ਜਾ ਕੇ।